Audio Jungle. Audio Jungle.
Bye
bye ਖੁਸ਼ੀ ਨੂੰ ਬਾਏ ਕਰ ਦੋ।
Sushi, bye Sushi, Sushi bye, Sushi bye.
ਬਾਬਾ ਕਹਿੰਦੇ bye. ਪਾਪਾ ਚੱਲੇ। ਨਾਰਾਜ਼ ਹੈਗੀ ਤੈਨੂੰ।
ਹੁਣ ਪੜ੍ਹ ਲਈ ਥੋੜ੍ਹੀ ਦੇਰ। ਗੁੱਡ ਮਾਰਨਿੰਗ ਦੋਸਤੋ, ਕਰਨ ਲੱਗੇ ਅੱਜ ਦੀ ਰਾਈਡ ਸ਼ੁਰੂਆਤ। ਅੱਜ ਦੀ ਰਾਈਡ ਸ਼ੁਰੂ ਹੋਏਗੀ ਘਰ ਤੋਂ। ਸਭ ਤੋਂ ਪਹਿਲੇ ਅਸੀਂ ਜਾਣਾ ਹੈ ਸਕਾਈਲਾਰਕ ਚੌਂਕ, ਕੁਛ ਪਰਸਨਲ ਕੰਮ ਹੈ ਉੱਥੇ। ਲਓ, ਪਹਿਲੇ ਫੋਨ ਆ ਗਿਆ ਕਿਸੇ ਦਾ, ਅਟੈਂਡ ਕਰਨਾ ਜ਼ਰੂਰੀ ਹੈ। ਹਾਂਜੀ, ਹੈਲੋ।
ਕਿੱਦਾਂ ਮਹਾਰਾਜ?
ਵਧੀਆ ਵਧੀਆ,
ਉਧਰ ਕੋਈ ਵੇਲੇ
ਮੈਂ ਬਸ ਨਿਕਲਿਆ ਘਰੋਂ।
ਨਹੀਂ ਬੂਰ ਖਾ ਜਾਂਦਾ ਕੱਲ।
ਕਿੱਦਾਂ? ਨਹੀਂ ਗਿਆ ਹੀ ਨਹੀਂ ਯਾਰ ਮੈਂ, ਫਿਰ ਫੰਕਸ਼ਨ ਸੀ ਰਾਤ ਦੇ ਦੋ ਤਿੰਨ, ਮੈਂ ਫਿਰ ਮਨਾ ਕਰਤਾ ਸੀ, ਮੈਂ ਦੁਪਹਿਰੇ ਮਨਾ ਕਰਤਾ ਸੀ ਉਹਨਾਂ ਨੂੰ।
ਹੂੰ। ਹੁਣ ਕਿੱਧਰ ਚੱਲੇ?
ਮੈਂ ਚੱਲਾਂ ਇਹਦਾ ਸਕਾਈਲਾਰਕ hotel ਨਾ, ਐਲ ਆਈ ਸੀ ਦਫ਼ਤਰ।
ਅੱਛਾ।
ਉਹ ਇੱਕ ਪਾਲਿਸੀ ਮੈਚੁਰ ਹੋਈ ਦੀ ਯਾਰ, ਉਹਦਾ ਪੈਸੇ ਆਉਣੇ ਆ, ਉਹਦੇ ਪੇਪਰ ਉੱਪਰ ਜਮ੍ਹਾਂ ਕਰਾਉਣੇ ਆ। ਗਲੀ ਇੱਕ ਦੋ ਕੱਟ ਕੇ ਤੇ ਫਿਰ ਮੇਨ ਰੋਡ ਤੇ ਚੜ੍ਹ ਕੇ ਤੇ ਫਿਰ ਗੱਲਬਾਤ ਕਰਦੇ ਹਾਂ ਸ਼ੁਰੂ। ਇੱਥੋਂ ਕੰਮ ਨਿਬੇੜ ਕੇ ਪਹਿਲੇ ਆਪਾਂ ਜਾਣਾ ਹੈ ਭਾਰਗੋ ਕੈਂਪ ਅੱਡੇ ਤੇ, ਜਿੱਥੋਂ ਫੋਟੋ ਸਟੇਟ ਇੱਕ ਦੋ ਮੈਂ ਉਹ WhatsApp ਕਰ ਦਿੱਤੀ ਹੈ ਭਾਜੀ ਨੂੰ, ਉਹਨਾਂ ਨੇ ਮੇਰੇ ਜਾਂਦਿਆਂ ਨੂੰ ਕਰਕੇ ਰੱਖਣੀ ਆ ਤੇ ਉਹ ਲੈ ਕੇ ਤੇ ਫਿਰ ਅੱਗੇ ਦੀ ਕਾਰਵਾਈ ਪਾਵਾਂਗੇ। ਪਰੌਂਠਿਆਂ ਦਾ ਡਕਾਰ ਆ ਗਿਆ, ਪਰੌਂਠੇ ਖਾ ਕੇ ਮੈਂ ਨਿਕਲਿਆ ਸੀ। ਅੱਜ ਥੋੜ੍ਹਾ ਨਾਸ਼ਤਾ ਵੀ ਲੇਟ ਹੋਇਆ, ਪਰ ਜਦੋਂ ਸਵੇਰ ਦੇ ਟਾਈਮ ਫ੍ਰੀ ਹੋਈਏ ਤੇ ਫਿਰ ਨਾਸ਼ਤਾ ਆਪਣੇ ਟਾਈਮ ਟੂ ਟਾਈਮ ਹੁੰਦਾ, ਕਿਉਂਕਿ ਜਲਦੀ ਉੱਠਣ ਦੀ ਆਦਤ ਆਪਾਂ ਨੂੰ ਸ਼ੁਰੂ ਤੋਂ ਨਹੀਂ।
ਪਿਛਲੀ ਵੀਡੀਓ ਦੇ ਵਿੱਚ ਜਿਹੜਾ ਵਿਊ ਤੁਹਾਨੂੰ ਲੱਗਾ ਹੋਏਗਾ ਸ਼ਾਇਦ ਥੋੜਾ ਡਾਊਨ, ਥੋੜਾ ਤੁਹਾਨੂੰ ਪਤਾ ਹੀ ਹੈ ਕਿ ਪਹਿਲਾ ਵੀਡੀਓ ਸੀ ਬਾਈਕ ਦਾ ਤੇ ਚੀਜ਼ਾਂ ਉੱਪਰ ਥੱਲੇ ਹੋ ਜਾਂਦੀਆਂ ਨੇ। ਅੱਜ ਥੋੜਾ ਜਿਹਾ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਚੀਜ਼ ਨੂੰ ਇੰਪਰੂਵ ਕੀਤਾ ਜਾਏ। ਇਹ ਜਿਹੜਾ ਇਲਾਕਾ ਹੈ ਜਿੱਥੋਂ ਅਸੀਂ ਨਿਕਲਦੇ ਹਾਂ, ਇਹ ਹੈਗਾ ਪੁਰਾਣਾ ਜੱਲੋਵਾਲ ਆਬਾਦੀ। ਮੈਨੂੰ ਯਾਦ ਹੈ ਕੋਈ ਸਮਾਂ ਸੀ ਜਦੋਂ ਬਿਲਕੁਲ ਖਾਲੀ ਏਰੀਆ ਇਹ ਹੁੰਦਾ ਸੀ ਤੇ ਕਾਫੀ ਵਾਰੀ ਇੱਥੇ ਕ੍ਰਿਕਟ ਖੇਲਣ ਆਏ ਆ। ਬਹੁਤ ਕਾਫੀ ਦੂਰ ਦੂਰ ਤੱਕ ਜਿਹੜਾ ਇੱਧਰ ਖੇਤ ਜਿਹੇ ਹੁੰਦੇ ਸੀ, ਖੇਤਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਜਗ੍ਹਾ ਜਿਹੜੀ ਬਣ ਜਾਂਦੀ ਸੀ। ਪਹਿਲੇ ਇੱਕ ਦਿਨ ਪਹਿਲੇ ਅਸੀਂ ਆ ਕੇ ਤੇ ਉੱਥੇ ਇੱਟ ਦੇ ਨਾਲ ਰਗੜ ਕੇ ਜਿਹੜੀ ਉਹ ਵਿਕਟ ਤਿਆਰ ਕਰ ਲੈਣੀ ਤੇ ਫਿਰ ਸਵੇਰੇ ਆ ਕੇ ਮੈਚ ਹੁੰਦਾ ਸੀ। ਜਾਓ ਭਈਆ ਜਾਓ, ਕਾ ਕਹਿ ਰਹੇ ਹਮ ਆਪਕੋ। ਪਿਛਲੀ ਵੀਡੀਓ ਥੋੜੀ ਛੋਟੀ ਸੀ ਕਿਉਂਕਿ ਸਟਾਰਟਿੰਗ ਸੀ, ਤੇ ਕੋਸ਼ਿਸ਼ ਕਰਾਂਗਾ ਕਿ ਹੁਣ ਨੈਕਸਟ ਜਿਹੜੀਆਂ ਵੀਡੀਓ ਹੋਣਗੀਆਂ ਥੋੜ੍ਹੀਆਂ ਜਿਹੀਆਂ ਵੱਡੀਆਂ ਬਣਾਈਏ ਥੋੜ੍ਹਾ, ਕਿਉਂਕਿ ਕਿਸੇ ਵੀ ਏਰੀਏ ਨੂੰ ਜਦੋਂ ਅਸੀਂ ਕਿਤੇ ਜਾਂਦੇ ਹਾਂ ਤਾਂ ਉਹਨੂੰ ਐਕਸਪਲੋਰ ਕਰਨ ਲਈ ਜਿਹੜੇ ਪੰਜ ਸੱਤ ਦਸ ਮਿੰਟ ਜਿਹੜੇ ਉਹ ਕਾਫੀ ਨਹੀਂ ਹੁੰਦੇ, ਕਈ ਚੀਜ਼ਾਂ ਜਿਹੜੀਆਂ ਨੇ ਉਹ ਰਹਿ ਜਾਂਦੀਆਂ ਨੇ। ਹੁਣ ਕੋਸ਼ਿਸ਼ ਕਰਾਂਗੇ ਕਿ ਵੀਡੀਓ ਜਿਹੜੀ ਆ ਉਹ ਥੋੜ੍ਹੀ ਜਿਹੀ ਲੈਂਥੀ ਹੋਏ ਔਰ ਕਾਫੀ ਜਿਹੜਾ ਏਰੀਆ ਉਹਨੂੰ ਸਹੀ ਤਰ੍ਹਾਂ ਜਿਹੜਾ ਐਕਸਪਲੋਰ ਕੀਤਾ ਜਾਏ, ਸਫ਼ਰ ਨੂੰ, ਰਸਤੇ ਨੂੰ ਜਿਹੜਾ ਐਕਸਪਲੋਰ ਕੀਤਾ ਜਾਏ। ਇਹ ਹੁਣ ਮੈਂ ਪਹੁੰਚ ਗਿਆ ਜੀ shoe market bank colony. Actually mostly ਜਿਹੜਾ ਉਹ ਆਉਣਾ ਉੱਧਰੋਂ ਮਾਡਲ ਹਾਊਸ ਵੱਲੋਂ ਜਿਹੜਾ ਏਰੀਆ ਉੱਧਰੋਂ ਹੁੰਦਾ, ਪਰ ਅੱਜ ਮੈਂ ਆਇਆ ਇੱਧਰੋਂ ਜੱਲੋਵਾਲ ਆਬਾਦੀ ਤੋਂ। ਇੱਧਰੋਂ ਐਂਟਰੀ ਜਿਹੜੀ ਆ ਉਹ ਥੋੜ੍ਹੀ ਜਿਹੀ ਖੁੱਲ੍ਹੀ ਹੈ ਕਿਉਂਕਿ ਉੱਧਰੋਂ ਰਸਤਾ ਥੋੜ੍ਹਾ ਤੰਗ ਆ ਮਾਡਲ ਹਾਊਸ। ਇੱਥੇ ਹੀ ਸਾਡੇ ਯਾਰ ਦੀ ਦੁਕਾਨ ਹੈ ਕੱਲੂ ਕਵਰਿੰਗ ਦੀ, ਸ਼੍ਰੀ ਇਲੈਕਟ੍ਰੀਕਲ। ਥੋੜ੍ਹੀ ਜਿਹੀ ਪ੍ਰਮੋਸ਼ਨ ਕਰਦੀ ਹੈ ਵੀ ਕਿਸੇ ਨੇ ਬਿਜਲੀ ਬਿਜਲੀ ਦਾ ਕੰਮ ਕਰਾਉਣਾ ਹੈ ਤੇ ਬੜੇ ਵਧੀਆ ਕਾਰੀਗਰ ਨੇ ਇਹ, ਸਾਰੀ ਮਾਰਕੀਟ ਦਾ ਕੰਮ ਉਹ ਕਰਦੇ ਨੇ, ਪ੍ਰੋਫੈਸ਼ਨਲ ਹੈ, ਪੁਰਾਣਾ ਹੈ, ਇਸ ਕਰਕੇ ਰਿਕਮੈਂਡ ਕਰ ਰਹੇ ਹਾਂ। ਤੇ ਕੱਲੂ ਜੀ ਨੂੰ ਬੇਨਤੀ ਹੈ ਕਿ ਪ੍ਰਮੋਸ਼ਨ ਦੇ ਪੈਸੇ ਭੇਜ ਦੇਣ। ਇਹ ਦੁਕਾਨ ਹੈ, ਫਿਲਹਾਲ ਕਿਤੇ ਸ਼ਾਇਦ ਸਾਈਟ ਸਾਈਟ 'ਤੇ ਗਏ ਹੋਏ ਨੇ, ਇਸ ਕਰਕੇ ਸ਼ਟਰ ਡਾਊਨ ਹੈ। ਅਰੇ ਧੀਰੇ ਭਈਆ, ਧੀਰੇ ਧੀਰੇ।
ਚੜ੍ਹ ਗਏ ਜੀ ਮਾਡਲ ਹਾਊਸ ਰੋਡ ਤੇ, ਤੇ ਇੱਥੋਂ ਟਰਨ ਲੈ ਲੈਣਾ ਆਪਾਂ ਫਿਰ ਭਾਰਗੋ ਕੈਂਪ ਵੱਲ ਨੂੰ, ਕਿਉਂਕਿ ਤੁਹਾਨੂੰ ਦੱਸਿਆ ਸੀ ਕਿ ਉਹ ਫੋਟੋ ਸਟੇਟ ਜਿਹੜੀਆਂ ਕਰਨੇ ਦਿੱਤੀਆਂ ਨੇ ਦੋ ਤਿੰਨ, ਉਹ ਲੈਣੀਆਂ ਵੀ ਨੇ, ਪ੍ਰਿੰਟ ਉਹ ਕਰਕੇ ਰੱਖੇ ਹੋਣਗੇ ਭਾਜੀ ਨੇ। ਭਾਰਗੋ ਕੈਂਪ ਅੱਡੇ, ਸੌਰੀ ਭਾਰਗੋ ਕੈਂਪ ਕਹਿ ਗਿਆ, ਮਾਡਲ ਹਾਊਸ ਤੋਂ ਚੱਪਲੀ ਚੌਂਕ ਵਾਲਾ ਰੋਡ। ਚੱਪਲੀ ਚੌਂਕ ਯਾਰ ਇਹਦਾ ਨਾਂ ਪਤਾ ਨਹੀਂ ਕਿਉਂ, ਕਿਉਂਕਿ ਚੱਪਲਾਂ ਤੇ ਇੱਥੇ ਕਦੀ ਦੇਖਿਆ ਨਹੀਂ। ਤੇ ਚੱਪਲੀ ਚੌਂਕ ਤੇ ਇੱਥੇ ਮੈਨੂੰ ਯਾਦ ਹੈ ਆਪਣੇ ਦੋਸਤ ਦੋ ਤਿੰਨ ਰਹਿੰਦੇ ਰਹੇ ਨੇ ਜਿਹੜੇ ਸਾਡੇ ਨਾਲ ਕ੍ਰਿਕਟ ਖੇਡਦੇ ਸੀ, ਦੇਸੂ ਹੁਣੀ, ਹੁਣ ਸ਼ਾਇਦ ਇੱਥੋਂ ਸ਼ਿਫਟ ਹੋ ਗਏ ਨੇ। ਇਹ ਆ ਗਿਆ ਸਾਡਾ ਭਾਰਗੋ ਕੈਂਪ ਦਾ ਸਰਕਾਰੀ ਸਕੂਲ, ਜਿੱਥੇ ਆਪਣੀ ਜ਼ਿੰਦਗੀ ਦੇ ਬਾਰਾਂ ਸਾਲ ਬਿਤਾਏ ਨੇ। ਬਾਰਾਂ ਸਾਲ ਪੜ੍ਹਾਈ ਪਲੱਸ ਟੂ ਤੱਕ ਜਿਹੜੀ ਹੈ ਉਹ ਮੇਰੀ ਸਕੂਲਿੰਗ ਸਾਰੀ ਇੱਥੇ ਹੋਈ ਹੈ। ਰਾਈਟ ਸਾਈਡ 'ਤੇ ਜਿਹੜਾ ਇਹ ਸਾਰਾ ਸਕੂਲ ਹੈ। ਹੁਣ ਇੱਧਰੋਂ ਇਹ ਜਿਹੜਾ ਪ੍ਰਾਇਮਰੀ ਸਕੂਲ ਦਾ ਗੇਟ ਇਹਨਾਂ ਨੇ ਅਲੱਗ ਕਰ ਦਿੱਤਾ, ਪਹਿਲੇ ਸਾਰਾ ਇਹ ਇਕੱਠਾ ਹੀ ਸੀ। ਮੇਰੀ ਆਦਤ ਹੈ ਕਿ ਮੈਂ ਹੋਰਨ ਜ਼ਿਆਦਾ ਯੂਜ਼ ਨਹੀਂ ਕਰਦਾ, ਵੈਸੇ ਵੀ bullet ਦੇ ਹੋਰਨ ਮਾਰਨ ਦੀ ਲੋੜ ਨਹੀਂ ਪੈਂਦੀ, ਇਹਦੀ ਆਵਾਜ਼ ਹੀ ਜਿਹੜੀ ਆਪਣੇ ਆਪ 'ਚ ਇੱਕ ਹੋਰਨ ਹੈ। ਇਹ ਆ ਗਿਆ ਮੇਨ ਬਾਜ਼ਾਰ ਭਾਰਗੋ ਕੈਂਪ ਦਾ, ਪਰ ਅਸੀਂ ਇੱਧਰ ਨਹੀਂ ਜਾਣਾ, ਅਸੀਂ ਇੱਥੋਂ ਬਾਹਰ ਨਿਕਲ ਜਾਣਾ ਹੈ ਭਾਰਗੋ ਕੈਂਪ ਅੱਡੇ ਵੱਲ ਨੂੰ। ਤੇ ਇਹ ਹੈਗਾ ਜਿਹੜਾ ਸਰਕਾਰੀ ਸਕੂਲ ਹੈ ਲੜਕੀਆਂ ਦਾ, ਭਾਰਗੋ ਕੈਂਪ ਸਕੂਲ। ਬਾਜ਼ਾਰ ਟਾਈਮ ਟੂ ਟਾਈਮ ਜਿਹੜਾ ਉਹ ਵੱਧਦਾ ਹੀ ਜਾ ਰਿਹਾ। ਦੁਕਾਨਾਂ ਜਿਹੜੀਆਂ ਕੋਈ ਸਮੇਂ 'ਤੇ ਇੱਧਰ ਨਹੀਂ ਸੀ ਹੁੰਦੀਆਂ ਤੇ ਖੋਖੇ ਹੁੰਦੇ ਸੀ। ਮੈਨੂੰ ਯਾਦ ਆ ਕੇਲਿਆਂ ਦਾ ਜਿਹੜਾ ਗੋਦਾਮ ਸੀ ਇੱਥੇ, ਆਹ ਜਿਹੜੇ ਸ਼ਟਰ ਤੁਹਾਨੂੰ ਲੱਗੇ ਸਾਹਮਣੇ ਦਿਖ ਰਹੇ ਨੇ, ਪਰ ਹੁਣ ਜਿਹੜੀ ਸਾਰੀ ਮਾਰਕੀਟ ਬਣ ਗਈ ਹੈ। ਆਹ ਅੱਗੇ ਜਿਹੜਾ ਇਹ ਤੇ ਸ਼ਾਮ ਨੂੰ ਚੌਪਾਟੀ ਦਾ ਰੂਪ ਜਿਹੜਾ ਹੁੰਦਾ ਇਹਦਾ ਪੂਰਾ ਕਾਫੀ ਡਿਵੈਲਪ ਹੋ ਗਿਆ ਹੁਣ ਤੱਕ, ਕਮਰਸ਼ੀਅਲ ਹੋ ਗਿਆ ਸਾਰਾ ਏਰੀਆ ਨਾ। ਇਹ ਹੈਗੀ ਅਮੀਰ ਚੰਦ ਮਾਰਕੀਟ, ਸ਼ਾਇਦ ਅਮੀਰ ਚੰਦ ਮਾਰਕੀਟ ਹੈ if I am not wrong. ਆ ਗਈ ਦੁਕਾਨ ਜਿੱਥੋਂ ਹਮੇਸ਼ਾ ਆਪਾਂ ਫੋਟੋ ਸਟੇਟ ਵਗੈਰਾ ਕਰਾਉਂਦੇ ਹਾਂ। ਆਓ ਭਾਜੀ ਤੋਂ ਲੈ ਲਈਏ ਜਰਾ। ਭਾਜੀ ਕਿੱਥੇ ਸੇਵਾ ਆ ਲੈ ਲਿਓ ਭਾਜੀ, thank you.
ਦੇਖੋ, ਟੈਕਨੋਲੋਜੀ ਦੀ ਸਹੀ ਵਰਤੋਂ ਕਰ ਲਈ ਅੱਜ ਆਪਾਂ ਵੀ। ਵੈਸੇ ਜਦੋਂ ਕਿਤੇ ਆਈਡੀਜ਼ ਦੀ ਲੋੜ ਪੈਂਦੀ ਹੈ ਨਾ ਕਿਤੇ, ਕਿਉਂਕਿ ਕੇ ਵਾਈ ਸੀ ਕਰਾਉਣਾ ਪੈਂਦਾ ਕਿਤੇ ਨਾ ਕਿਤੇ ਬੈਂਕ ਦਾ ਜਾਂ ਕੋਈ ਵੀ ਕੰਮ ਹੁੰਦਾ ਨਾ, ਤੇ ਇਹ ਚੀਜ਼ਾਂ ਦੀ ਲੋੜ ਪੈਂਦੀ ਰਹਿੰਦੀ ਹੈ। ਇਹ ਦੁਕਾਨ 'ਤੇ ਮੈਂ ਹਮੇਸ਼ਾ WhatsApp ਕਰ ਦੇਣਾ, ਮੇਰੇ ਆਉਂਦਿਆਂ ਨੂੰ ਜਿਹੜਾ ਇਹ ਤਿਆਰ ਰੱਖਦੇ ਨੇ ਸਾਰਾ। ਆਹ ਆ ਗਿਆ ਸਾਡਾ ਭਾਰਗੋ ਕੈਂਪ ਦਾ ਮੇਨ ਅੱਡਾ। ਹੈਲੋ, ਭਾਰਗੋ ਕੈਂਪ ਨੂੰ ਨਮਸਕਾਰ। ਤੇ ਨਾਲ ਹੀ ਟ੍ਰੈਫਿਕ ਨੂੰ ਵੀ ਨਮਸਕਾਰ, ਕਿਉਂਕਿ ਇਹ ਭਾਰਗੋ ਕੈਂਪ ਦੇ ਅੱਡਾ ਜਿਹੜਾ ਭਾਰਗੋ ਕੈਂਪ ਦਾ ਰੋਡ ਹੈ, ਕਾਫੀ ਦੇਰ ਤੋਂ ਟੁੱਟਾ ਹੀ ਹੈ। ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਪਤਾ ਨਹੀਂ ਕਿਉਂ ਇਹਦੇ ਨਾਲ ਕੋਈ ਨਾਰਾਜ਼ਗੀ ਹੈ। ਤੇ ਟੁੱਟਾ ਹੋਣ ਕਰਕੇ ਥੋੜ੍ਹਾ ਜਿਹਾ ਟ੍ਰੈਫਿਕ ਦਾ ਵੀ ਜਿਹੜਾ ਉਹ ਪ੍ਰੋਬਲਮ ਰਹਿੰਦੀ ਹੈ ਇੱਥੇ। ਤੂੰ ਜਾ ਭਾਈ, ਜਾ ਜਾ। ਬੱਸ ਵਾਲਿਆਂ ਨਾਲ ਪੰਗਾ ਲੈਣ ਨਾਲੋਂ ਚੰਗਾ ਆਪਣੀ ਲਾਈਨ 'ਤੇ ਚੁੱਪ ਕਰਕੇ ਸਾਈਡ 'ਤੇ ਹੋ ਜਾਓ। ਵੀਡੀਓ ਦਾ ਇੱਕ ਹੋਰ ਫਾਇਦਾ ਨਾ, ਜੇ ਕੋਈ ਗਲਤ ਚੱਲਦਾ ਪਿਆ, ਅੱਗੇ ਗਲਤ ਚੱਲ ਰਿਹਾ, ਤਾਂ ਉਹਦਾ ਜਲੂਸ ਕੱਢੋ। ਇਹ ਆ ਵੀ ਕਿਸੇ ਦੀਆਂ ਗਲਤੀਆਂ ਵੀ ਅਸੀਂ ਕੈਪਚਰ ਕਰ ਸਕਦੇ ਹਾਂ। ਪਰ ਜਿੱਦਾਂ ਮੈਂ ਕੱਲ੍ਹ ਕਿਹਾ ਸੀ ਕਿ ਜਿੱਦਾਂ ਜੇ ਕਿਸੇ ਦੀ ਉਹ ਲੈ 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 ਬਈ ਰੁਕਾਵਟ ਕੇ ਲਈ ਖੇਦ ਹੈ, ਵਾਹ ਕਮਾਲ ਕਰ ਦਿੱਤੀ ਜੇ, ਅੱਜ ਹੋ ਹੀ ਗਿਆ ਕੰਮ ਸ਼ੁਰੂ ਹੈ। ਚਲੋ ਵਧੀਆ ਯਾਰ, ਆਪਾਂ ਵੈਸੇ ਰੁਕਿਆ ਤਾਂ ਬਹੁਤ ਦੇਰ ਦਾ ਸੀ, ਮਨ ਤੇ ਨਹੀਂ ਕਰਦਾ ਤਾਰੀਫ ਕਰਨ ਤੇ, ਪਰ ਚਲੋ ਅੱਜ ਹੋ ਰਿਹਾ ਤੇ ਤਾਰੀਫ ਕਰ ਦਿੰਦੇ ਹਾਂ। ਵਧੀਆ ਵੀ ਅੱਜ ਤੁਸੀਂ ਕੰਮ ਕਰ ਰਹੇ ਹੋ, ਚੰਗੀ ਗੱਲ ਆ। ਹਾਂ, ਤਾਂ ਜਿੱਦਾਂ ਮੈਂ ਕੱਲ੍ਹ ਗੱਲ ਕਰ ਰਿਹਾ ਸੀ ਕਿ ਜੇ ਕਿਸੇ ਕੁਛ ਕਿਸੇ ਨੂੰ ਓਬਜੈਕਸ਼ਨ ਹੋਏ ਕਿ ਯਾਰ ਸਾਡੀ ਵੀਡੀਓ ਆ ਗਈ, ਸਾਡੀ ਫਿਲਮ ਆ ਗਈ, ਸਾਡੀ ਫੋਟੋ ਆ ਗਈ ਆ, ਤੇ ਉਹਦੇ ਲਈ ਫਿਰ ਦੇਖੋ ਇਹ ਚੀਜ਼ਾਂ ਤਾਂ ਅਸੀਂ ਜਦੋਂ ਰੋਡ 'ਤੇ ਚੱਲਦੇ ਹਾਂ ਤਾਂ ਹੋ ਹੀ ਜਾਂਦੀਆਂ ਨੇ, ਕਿਉਂਕਿ ਨੋਰਮਲੀ ਜਿੱਦਾਂ ਜੇ ਅਸੀਂ ਸੀ ਸੀ ਟੀ ਵੀ ਕੈਮਰੇ ਵੀ ਜਿੱਦਾਂ ਹੁਣ ਹਰ ਮੋੜ ਦੇ ਉੱਤੇ ਲੱਗ ਗਏ ਨੇ, ਅਤੇ ਕੋਈ ਵੀ ਨਜ਼ਰ ਤੋਂ ਬਚਿਆ ਤਾਂ ਹੈ ਨਹੀਂ ਕੈਮਰੇ ਦੀ, ਉਹ ਬੇਸ਼ੱਕ ਸੀ ਸੀ ਟੀ ਵੀ ਹੋਏ ਜਾਂ ਫਿਰ ਕਿਸੇ ਦਾ ਪ੍ਰਾਈਵੇਟ ਕੈਮਰਾ ਹੋਏ। ਤੇ ਦੁਬਈ ਬੜਾ ਮਸ਼ਹੂਰ ਹੋਇਆ ਪਿਆ ਅੱਜ ਕੱਲ੍ਹ ਜਲੰਧਰ ਦਾ, ਜਲੰਧਰ 'ਚ ਦੁਬਈ ਆਇਆ ਪਿਆ ਖਾਲਸਾ ਸਕੂਲ। ਥੋੜ੍ਹੇ ਦਿਨ ਹੈਗੇ ਹੋਰ, ਵੈਸੇ ਆਇਆ ਤਾਂ ਮੈਂ ਵੀ ਨਹੀਂ, ਪਰ ਆ ਕੇ ਤੁਸੀਂ ਬੱਚਿਆਂ ਨਾਲ ਦੇਖੋ, ਸੋਹਣੀ ਜਗ੍ਹਾ ਕਹਿੰਦੇ। ਦੇਸ਼ ਦਾ ਤਿਰੰਗਾ ਝੰਡਾ ਝੂਲ ਰਿਹਾ। ਅੱਜ ਹਵਾ ਇੱਧਰ ਨੂੰ ਹੈ, ਪਰਸੋਂ ਜਦੋਂ ਮੈਂ ਆਇਆ ਸੀ ਤਾਂ ਹਵਾ ਇੱਧਰ ਨੂੰ ਸੀ। ਚਲੋ ਇਹ ਕੁਦਰਤ ਹੈ। ਹੁਣ ਅਸੀਂ ਪਹੁੰਚ ਗਏ ਨਕੋਦਰ ਚੌਂਕ ਦੇ ਵਿੱਚ। ਤਾਂ ਨਕੋਦਰ ਚੌਂਕ ਦੇ ਵਿੱਚ ਰੈੱਡ ਲਾਈਟ 'ਤੇ ਰੁਕਣਾ ਪਏਗਾ। ਕਹਾਂ ਜਾ ਰਿਹਾ ਭਾਈ? ਚਲੋ, ਗੱਡੀ ਵੱਡੀ ਹੋਣ ਨਾਲ ਅਕਲ ਨਹੀਂ ਆ ਜਾਂਦੀ। ਨਾਕਾ ਵੀ ਲੱਗਾ, ਪਰ ਆਪਾਂ ਨੂੰ ਕਾਹਦੀ ਟੈਨਸ਼ਨ ਯਾਰ, ਪੇਪਰ ਪੂਰੇ, ਹੈਲਮਟ ਸਿਰ 'ਤੇ, ਟ੍ਰੈਫਿਕ ਰੂਲ ਫੋਲੋ ਕਰ ਰਹੇ ਹਾਂ, ਤੇ ਫਿਰ ਕਾਹਦੀ ਫਿਕਰ ਆ। ਨਾਕੇ ਭਾਵੇਂ ਚਾਰ ਲੱਗੇ ਰਹਿਣ।
ਹੋ ਜਾ ਬਈ ਗ੍ਰੀਨ। ਸਬਰ ਨਹੀਂ ਲੋਕਾਂ 'ਚ ਵੀ। ਲਾਈਟ ਰਹਿਣੀ ਸੱਠ ਸਕਿੰਟ ਹੈ, ਸੱਠ ਸਕਿੰਟ ਰੁਕਣ ਦਾ ਟਾਈਮ ਨਹੀਂ ਹੈਗਾ। ਦੇਖੋ ਦੁਨੀਆ ਔਰ ਜ਼ਿੰਦਗੀ ਇੰਨੀ ਤੇਜ਼ ਹੋ ਗਈ ਹੈ, ਪਤਾ ਵੀ ਹੈ ਵੀ ਜੇ ਅਸੀਂ ਰੈੱਡ ਲਾਈਟ ਜੰਪ ਕਰਾਂਗੇ ਤਾਂ ਜੁਰਮਾਨਾ ਵੀ ਹੋ ਸਕਦਾ ਹੈ, ਪਲੱਸ ਇਹ ਵੀ ਐਕਸੀਡੈਂਟ ਦਾ ਵੀ ਰਿਸਕ ਵੱਧ ਜਾਂਦਾ, ਪਰ ਫਿਰ ਵੀ ਸਮਾਂ ਹੀ ਨਹੀਂ ਕਿਸੇ ਕੋਲ ਵੀ ਤੀਹ ਸਕਿੰਟ ਰੁਕ ਕੇ ਤੇ ਮਾੜਾ ਜਿਹਾ ਹੌਸਲਾ ਕਿ ਆਲਾ ਹੜ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡੀ ਕੋਈ ਗਲਤੀ ਨਹੀਂ, ਤੁਸੀਂ ਤਿੰਨ ਲੋਕ ਹੋ, ਪੁਲਿਸ ਤੋਂ ਡਰ ਕੇ ਉਹ ਵੀ ਤੇਜ਼ ਸੀ ਤੇ ਇੱਧਰ ਭਰਾ ਵੀ ਐਵੇਂ ਹੀ ਇੱਧਰ ਉੱਧਰ ਦੇਖੇ ਬਿਨਾਂ ਹੀ ਚੱਲ ਰਿਹਾ ਸੀ। ਬਾਬਾ ਜੀ ਰੁਕ ਜਾਓ, ਖੜ੍ਹ ਜਾਓ, ਖੜ੍ਹ ਜਾਓ, ਕੋਈ ਨਹੀਂ, ਹੋ ਲੈਣ ਦਿਓ ਲਾਈਟ। ਤੇ ਦੋਸਤੋ ਅੱਜ ਦੇ ਸਫ਼ਰ ਦੇ ਵਿੱਚ ਸਾ ਫੇਰ ਅੱਜ ਦੇ ਸਫ਼ਰ ਦੇ ਵਿੱਚ ਫੇਰ ਸਾਡਾ ਸਾਥੀ, ਸਾਡਾ bullet ਪੰਦਰਾਂ ਇਕਤਾਲੀ ਸਾਡਾ ਸਾਥ ਦੇ ਰਿਹਾ। ਤਾਂ ਹੁਣ ਤੇ ਆਪਣੀ ਲਾਈਟ ਆ, ਮੈਂ ਕਿਉਂ ਰੁਕਾਂ ਬਈ, ਮੈਂ ਆਪਣੀ ਸਾਈਡ 'ਤੇ ਹਾਂ ਤੇ ਆਪਣੀ ਲਾਈਟ 'ਤੇ ਹਾਂ, ਰੁਕਣ ਦਾ ਤਾਂ ਮਤਲਬ ਹੀ ਕੋਈ ਨਹੀਂ, ਕਿਉਂਕਿ ਜੇ ਰੈੱਡ ਲਾਈਟ ਹੋ ਗਈ ਤਾਂ ਫਿਰ ਮੈਨੂੰ ਰੁਕਣਾ ਪੈਣਾ ਇੱਥੇ।
ਇਹ ਕੀ ਸ਼ੂਟ ਵਗੈਰਾ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ ਭਾਜੀ, ਵੀਡੀਓ।
ਵੀਡੀਓ ਬਲੌਗਰ ਵਗੈਰਾ ਤੁਸੀਂ?
ਹਾਂਜੀ ਹਾਂਜੀ,
ਕਿਹੜਾ ਚੈਨਲ ਤੁਹਾਡਾ?
KIMTI kesar ਕਰੋ ਸ਼ੇਅਰ।
YouTube ਤੇ ਆਉਂਦੇ ਤੁਸੀਂ?
ਹਾਂਜੀ ਹਾਂਜੀ, YouTube 'ਤੇ
ਕਿਤੇ ਕਿਤੇ ਘੁੰਮਦੇ ਤੁਸੀਂ ਫਿਰ?
ਤੁਹਾਨੂੰ ਲਿੰਕ ਦੇ ਦੇਣਾ, ਤੁਸੀਂ ਆਪ ਹੀ ਸਰਚ ਕਰ ਲਿਓ।
ਮੈਂ ਤਾਂ ਦੇਖਦਾ ਰਹਿੰਦਾ ਯਾਰ, ਬੜੇ ਬਲੌਗਰ ਮੈਂ ਦੇਖਦਾ।
ਹੂੰ
ਇੱਕ ਮੈਂ ਪਾਕਿਸਤਾਨ ਦਾ ਲਾਇਆ ਅਕਰਮ, ਉਹ ਗਿਆ ਪਿਆ ਉੱਥੇ ਆਪਣੇ ਯੁਗਾਂਡਾ ਜੁਗੁੰਡਾ ਉਧਰ ਘੁੰਮਦਾ ਪਿਆ ਹੈ।
ਹਾਂਜੀ ਸਰ, ਅਕਰਮ ਨਹੀਂ ਉਹਦਾ ਨਾਂ ਹੈ, ਉਹ ਇੰਡੀਆ ਵੀ ਆਇਆ ਸੀ ਪਿੱਛੇ, ਆਹ ਪੂਰਾ ਇੰਡੀਆ ਘੁੰਮ ਕੇ ਗਿਆ।
ਆ ਇੰਡੀਆ ਦਿੱਲੀ ਆ ਰਿਹਾ ਸੀ। ਆ ਦਿੱਲੀ। ਤੁਸੀਂ ਵੀ ਬਾਹਰ ਜਾਂਦੇ?
ਹਾਂਜੀ ਹਾਂਜੀ, ਤਿੰਨ ਚਾਰ ਦੇਸ਼ ਘੁੰਮੇ,
ਅੱਛਾ ਅੱਛਾ, ਕਿਹੜੇ ਕਿਹੜੇ?
ਥਾਈਲੈਂਡ ਗਏ, ਦੁਬਈ ਗਏ, ਮਲੇਸ਼ੀਆ ਵਗੈਰਾ ਸਾਰੇ ਗਏ।
ਅੱਛਾ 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 ਅੱਛਾ।
ਹੂੰ
ਇਕੱਲੇ ਹੀ ਜਾਂਦੇ ਕਿ ਨਾਲ ਵੀ ਕੋਈ ਹੁੰਦਾ?
ਨਹੀਂ, ਦੋਸਤ ਵੀ ਹੁੰਦੇ ਨਾਲ, ਗਰੁੱਪ ਹੁੰਦਾ।
ਅੱਛਾ ਅੱਛਾ,
ਪਾਕਿਸਤਾਨ ਵੀ ਪਿੱਛੇ ਜਾ ਕੇ ਆਏ, ਕਰਤਾਰਪੁਰ ਸਾਹਿਬ ਸਾਰਾ ਘੁੰਮ ਕੇ ਆਏ।
ਪਾਕਿਸਤਾਨ ਵੀ ਜਾ ਕੇ? ਅੱਛਾ ਅੱਛਾ, ਆਪਣੇ ਕੋਲ। ਅੱਛਾ ਅੱਛਾ, ਠੀਕ ਹੈ।
ਤੁਹਾਨੂੰ ਲੈ ਲਿਆ ਵੀਡੀਓ 'ਚ ਆਪਾਂ ਨਾਲ। ਹਾਂਜੀ, ਮੈਂ ਕਿਹਾ ਤੁਹਾਨੂੰ ਵੀਡੀਓ 'ਚ ਵੀ ਲੈ ਲਿਆ, ਕੱਲ੍ਹ ਕੱਲ੍ਹ ਚੜਾਵਾਂਗੇ ਵੀਡੀਓ, ਫਿਰ ਦੇਖ ਲਿਓ।
ਲਾਈਕ ਕਰਤਾ ਜੀ, ਧੰਨਵਾਦ। ਠੀਕ ਆ ਮਹਾਰਾਜ, ਬਹੁਤ ਬਹੁਤ ਮਿਹਰਬਾਨੀ। ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਜੀ।
ਠੀਕ ਹੈ, ਓਕੇ ਭਾਜੀ।
ਲਓ ਜੀ, ਐਲ I C ਦਾ ਕੰਮ ਹੋ ਗਿਆ ਆਪਣਾ ਕੰਪਲੀਟ, ਤੇ ਹੁਣ ਆਪਾਂ ਚੱਲੀਏ ਆਪਣੇ ਦੂਜੇ ਕੰਮ ਨੂੰ। ਜਾ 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 ਜਾ। ਮੌਸਮ ਬਹੁਤ ਸੁਹਾਵਣਾ ਹੋ ਗਿਆ, ਬਾਰਿਸ਼ ਬਣੀ ਪਈ ਹੈ ਤੇ ਟੈਨਸ਼ਨ ਮੈਨੂੰ ਹੈ ਕਿ ਜੇਬ 'ਚ ਹੈਗੇ ਨੇ ਐਲ I C ਦੇ ਪੇਪਰ ਤੇ ਕਿਤੇ ਜਲੂਸ ਹੀ ਨਾ ਨਿਕਲ ਜੇ ਆਪਣਾ ਵੀ। ਹੈਲਮਟ ਕਰ ਲਈਏ ਬੰਦ। ਲੈ, ਹਵਾ ਜ਼ਿਆਦਾ ਲੱਗਣ ਲੱਗੀ ਆ, ਪਰ ਮਜ਼ਾ ਆ ਰਿਹਾ ਹੈ, ਕਿਉਂਕਿ ਗਰਮੀ ਦੇ ਵਿੱਚ ਉਹ ਡਰਾਈਵਿੰਗ ਦਾ ਉਹ ਮਜ਼ਾ ਨਹੀਂ ਰਹਿੰਦਾ ਜਿਹੜਾ ਠੰਡੀ ਹਵਾ 'ਚ। ਤਾਜ਼ਾ ਹਵਾ ਆ ਰਹੀ ਹੈ, ਮਜ਼ਾ ਆ ਰਿਹਾ ਪੂਰਾ, ਮਸਤ ਮੌਸਮ। ਥੋੜ੍ਹਾ ਜਿਹਾ ਘੁੰਮ ਕੇ ਚੱਲਦੇ ਹਾਂ। ਕੰਮ ਤਾਂ ਚਲੋ ਆਪਣਾ ਹੋ ਹੀ ਗਿਆ ਐਲ I C ਦਾ, ਤੇ ਗੇੜੀਆਂ ਕੱਢਦੇ ਹਾਂ ਥੋੜ੍ਹੀਆਂ ਜਿਹੀਆਂ ਜਲੰਧਰ ਸ਼ਹਿਰ ਦੀਆਂ ਸੜਕਾਂ ਨਾਲ ਨਾਪ ਲਈਏ ਮਹਿੰਗੀਆਂ ਸੜਕਾਂ ਨੂੰ। ਇੱਕ ਦੋ ਦਿਨ ਬਾਅਦ ਆਉਣਾ ਇੱਧਰ ਸ਼ਾਸਤਰੀ ਮਾਰਕੀਟ, ਕਿਉਂਕਿ ਬਾਈਕ ਦਾ ਇੱਕ ਦੋ ਕੰਮ ਥੋੜ੍ਹਾ ਕਰਵਾਉਣ ਵਾਲਾ ਉਹ। ਨਹੀਂ, ਨੈਕਸਟ ਵੀਕ ਹੀ ਦੇਖਾਂਗੇ ਹੁਣ, ਕਿਉਂਕਿ ਥੋੜ੍ਹਾ ਜਿਹਾ ਬਿਜ਼ੀ ਹੋ ਜਾਣਾ ਅੱਗੋਂ। ਚਾਰ ਪੰਜ ਦਿਨ ਕੰਮ ਦਾ ਰਸ਼ ਹੈ ਤੇ ਫਿਰ ਕੰਮ ਕਰਨਾ ਜ਼ਿਆਦਾ ਜ਼ਰੂਰੀ ਹੈ। ਬਾਈਕ ਬੁਈਕ ਦਾ ਕੰਮ ਬਾਅਦ 'ਚ ਹੁੰਦਾ ਰਹੂਗਾ। ਕਣੀਆਂ ਆ ਗਈਆਂ ਤੇ ਮੇਰਾ ਖਿਆਲ ਹੈ ਘੁੰਮਣ ਦਾ ਪਲਾਨ ਕੈਂਸਲ ਕਰੀਏ ਤੇ ਘਰ ਚੱਲੀਏ, ਕਿਉਂਕਿ ਜੇ ਪੇਪਰ ਗਿੱਲੇ ਹੋ ਗਏ ਤਾਂ ਮੁਸ਼ਕਲ ਹੋ ਜਾਣੀ ਹੈ, ਜਾਂ ਮੈਨੂੰ ਰੁਕਣਾ ਪਏਗਾ ਕਿਤੇ। ਹਾਂ, ਟਰਨ ਲੈਂਦੇ ਆਪਾਂ ਬੀ ਐਮ ਸੀ ਚੌਂਕ ਤੋਂ ਨਾ, ਵਾਪਸੀ ਮੁੜਦੇ ਹਾਂ, ਪ੍ਰੋਬਲਮ ਨਾ ਆ ਜਾਏ ਕੋਈ। Thank God. Break ਨਹੀਂ ਲੱਗੂ ਆਪਣੀ, ਰੁਕ ਜਾ ਭਾਈ, ਆਪਾਂ ਵੀ ਜਾਣਾ ਯਾਰ। ਬ੍ਰੇਕ ਤਾਂ ਲੋਕੀ ਲਾਣਾ ਹੀ ਨਹੀਂ ਚਾਹੁੰਦੇ, ਕਿਸੇ ਨੂੰ ਅੱਗੇ ਜਾਂਦਿਆਂ ਦੇਖ ਕੇ ਬਰਦਾਸ਼ਤ ਨਹੀਂ ਕਰਦੇ ਵੀ ਕੋਈ ਮੇਰੇ ਤੋਂ ਅੱਗੇ ਨਾ ਨਿਕਲ ਜੇ। ਹਾਲਾਂਕਿ ਚਲੋ ਮੈਂ ਸੀਗਾ ਵੀ ਆਪਣੀ ਸਾਈਡ ਤੇ, ਪਰ ਗੱਡੀਆਂ ਵਾਲੇ ਨਹੀਂ ਮੰਨਦੇ ਬਈ। ਉਹ ਯਾਰ ਇੰਨਾ ਤਾਂ ਧਿਆਨ ਕਰ ਲਓ, ਬਾਰਿਸ਼ ਦਾ ਟਾਈਮ ਹੈ, ਬਾਰਿਸ਼ ਪੈ ਰਹੀ ਹੈ, ਤੁਸੀਂ ਤਾਂ ਗੱਡੀ 'ਚ ਆਰਾਮ ਨਾਲ ਬੈਠੇ, ਕੋਈ ਬਾਈਕ ਤੇ ਵੀ ਜਾ ਰਿਹਾ, ਪਹਿਲੇ ਉਹਨੂੰ ਜਾਣ ਦਿਓ। ਫੋਨਵਾ ਫੋਨਵਾ ਬਜਿੰਗ ਫੋਨਵਾ ਬਜਿੰਗ ਬਾਈਕ ਰੁਕੀ।
अरे दुनिया में रहना है तो काम कर प्यारे। रुक जाओ रुक जाओ रुक जाओ, ਰੈਡ ਲਾਈਟ ਹੈ ਭਈਆ, ਕਾਹੇ ਜਲਦਬਾਜ਼ੀ ਕਰ ਰਹੇ ਹੈ। ਵੈਸੇ ਆਪਣੇ ਆਪ ਨਾਲ ਗੱਲਾਂ ਕਰਨ ਦਾ ਮਜ਼ਾ ਹੀ ਕੁਝ ਹੋਰ ਹੈ ਨਾ, ਪਤਾ ਕੋਈ ਸੁਣ ਨਹੀਂ ਰਿਹਾ ਤੇ ਜੋ ਮਰਜ਼ੀ ਕਹੀ ਜਾਓ ਕਿਸੇ ਨੂੰ ਨਾ। ਔਰ ਵੈਸੇ ਵੀ ਹਿਊਮਨ ਨੇਚਰ ਹੈ ਕਿ ਕਿਸੇ ਦੀ ਗਲਤੀ ਕੱਢਣਾ ਜਿਹੜਾ ਬਹੁਤ ਆਸਾਨ ਹੈ, ਜਿੱਦਾਂ ਮੈਂ ਕੱਢ ਰਿਹਾ ਲੋਕਾਂ ਦੀਆਂ। ਸਪੈਸ਼ਲ ਪੀਪਲ ਨੂੰ ਰਿਸਪੈਕਟਫੁਲੀ ਦੇਣੀ ਚਾਹੀਦੀ ਹੈ, ਜ਼ਰੂਰੀ ਆ। ਹੋ ਗਈ ਤੇਜ਼ ਲੱਗਦਾ ਹੈ ਭਈਆ ਬਾਰਿਸ਼, तो भागो भागो जल्दी जल्दी ਮਚਾਓ। ਫੇਰ ਆ ਗਿਆ। ਖੜ ਜਾਓ ਯਾਰ ਪੰਜ ਮਿੰਟ, ਮੈਨੂੰ ਪਹੁੰਚ ਲੈਣ ਦਿਓ ਕਿਸੇ ਜਗ੍ਹਾ ਤੇ, ਜਾਂ ਆਪਣੇ ਆਫਿਸ ਚੱਲਦੇ ਆ ਜਾਂ ਸੋਨੂ ਦੀ ਦੁਕਾਨ ਤੇ ਰੁਕਦੇ ਆ, ਕਿਉਂਕਿ ਬਾਰਿਸ਼ ਮੈਨੂੰ ਲੱਗਦਾ ਵੀ ਇਹਨੇ ਘਰ ਪਹੁੰਚਣ ਨਹੀਂ ਦੇਣਾ। ਮੇਰੀਆਂ ਫੇਵਰੇਟ ਸ਼ੱਕਰਕੰਦੀਆਂ, ਪਰ ਅੱਜ ਹੁਣ ਟਾਈਮ ਹੈ ਨਹੀਂ, ਇਹ ਤਾਂ ਖਾ ਕੇ ਜਾਣੀ। ਸਟੈਂਡਰਡ ਦੀ ਆਵਾਜ਼ ਵੀ ਤੁਸੀਂ ਸੁਣ ਲਈ ਤੇ ਕਲਾਸਿਕ ਦੀ ਵੀ ਸੁਣ ਰਹੇ ਹੋ। ਆਪਣੀ ਆਪਣੀ ਅਲੱਗ-ਅਲੱਗ ਟੋਨ ਹੈ ਜੀ। ਪਰ ਕਲਾਸ ਮੈਂ ਦੇਖਿਆ ਕਿ ਸਟੈਂਡਰਡ ਨੂੰ ਉਹੀ bullet ਜਿਹੜਾ ਸੂਟ, ਸਟੈਂਡਰਡ ਨੂੰ ਇਹੀ ਜਿਹੜਾ ਸਲੈਂਸਰ ਹੈ ਸੂਟ ਕਰਦਾ ਜਿਹੜਾ ਇਹ ਲੱਗਾ ਹੋਇਆ, ਤੇ ਆਪਣਾ ਜਿਹੜਾ ਥੋੜ੍ਹਾ ਬੂਮ ਦੇ ਵਿੱਚ ਆ, ਇਹਨੂੰ ਸ਼ਾਇਦ ਡੋਲਫਿਨ ਡੋਲਫਿਨ ਕਹਿੰਦੇ ਨੇ ਸਲੈਂਸਰ ਜਿਹੜਾ ਸਾਡੇ ਬਾਈਕ ਨੂੰ ਲੱਗਾ ਨਾ, ਇਹਦੀ ਆਪਣੀ ਆਵਾਜ਼ ਆ, ਉਹਦੀ ਆਪਣੀ ਹੈ, ਦੋਨੇ ਆਪਣੀ ਆਪਣੀ ਜਗ੍ਹਾ ਠੀਕ ਨੇ। ਪਰ ਉਹ ਪਟਾਕੇ ਮਾਰਨ ਵਾਲਾ ਕੰਮ ਯਾਰ ਜਿਹੜੇ ਯਾਰ ਕਰਦੇ ਨਾ ਜਿਹੜੇ ਦੋਸਤ ਆਪਣੇ, ਉਹ ਕੰਮ ਗਲਤ ਆ। ਮੈਨੂੰ ਵੀ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਦਾ, ਕਿਉਂਕਿ ਜਦੋਂ ਪਟਾਕਾ ਅਸੀਂ ਮਾਰਦੇ ਹਾਂ ਨਾ ਤੇ ਪਿੱਛੇ ਬੜੀ ਤੇਜ਼ ਪ੍ਰੈਸ਼ਰ ਵੱਜਦਾ ਜਾ ਕੇ, ਉਹ ਬੜਾ ਰਿਸਕੀ ਜਿਹਾ ਰਹਿੰਦਾ। ਸਾਨੂੰ ਤਾਂ ਮਜ਼ਾ ਆ ਜਾਂਦਾ ਪਟਾਕਾ ਮਾਰਨ ਦਾ, ਪਰ ਪਿਛਲਿਆਂ ਲਈ ਨੁਕਸਾਨ ਹੋ ਜਾਂਦਾ। ਆ ਗਿਆ ਜੀ ਸ਼੍ਰੀ ਗੁਰੂ ਰਵਿਦਾਸ ਚੌਂਕ। ਇਹ ਬਚਾਅ ਹੀ ਆ ਵੈਸੇ ਬਾਰਿਸ਼ ਦਾ, ਮੈਨੂੰ ਡਰ ਸੀ ਵੀ ਕਿਤੇ ਰੁਕਣਾ ਨਾ ਪੈ ਜਾਏ, ਉਹਦੇ ਕਰਕੇ ਮੈਂ ਜਿਹੜਾ ਜ਼ਿਆਦਾ ਦੂਰ ਵੀ ਨਹੀਂ ਗਿਆ, ਨਹੀਂ ਤਾਂ ਪਲਾਨ ਸੀ ਵੀ ਅੱਜ ਥੋੜ੍ਹਾ ਜਿਹਾ ਫਰੀ ਦੀਆਂ ਗੇੜੀਆਂ ਦੋ ਚਾਰ ਲਾਉਂਦਾ ਮੈਂ।
ਬਚਾਅ ਹੋ ਗਿਆ। ਇੱਧਰ ਥੋੜ੍ਹਾ ਘੱਟ ਹੈ, ਉੱਧਰ ਬੀ ਐਮ ਸੀ ਚੌਂਕ ਸਾਈਡ 'ਤੇ ਜਿਹੜਾ ਉਹ ਬਾਰਿਸ਼ ਪਈ ਹੋਣੀ ਆ ਲੱਗਦਾ, ਜਿੱਦਾਂ ਉਹ ਸ਼ੁਰੂ ਹੋਈ ਸੀ ਨਾ। ਤੇ ਹੁਣ ਇੱਧਰ ਤਾਂ ਫਿਲਹਾਲ ਸਾਫ਼ ਹੀ ਆ, ਮੌਸਮ ਉੱਦਾਂ ਦਾ ਹੀ ਆ, ਪਰ ਬਾਰਿਸ਼ ਹੈ ਨਹੀਂ। ਸੋਨੂੰ ਦੀ ਦੁਕਾਨ 'ਤੇ ਮੈਂ ਪਹੁੰਚਣ ਲੱਗਾ, ਲਗਭਗ ਆਹ ਮੋੜ 'ਤੇ ਹੀ ਆ ਸੋਨੂੰ। ਹੁਣ ਜੇ ਹੋਇਆ ਤੇ ਫਿਰ ਸ਼ਾਇਦ ਚਾਹ ਦਾ ਕੱਪ ਵੀ ਚੱਲੇਗਾ ਇੱਕ। ਆਹ ਮੁੜ ਗਏ ਆਪਾਂ ਬੈਂਕ ਕਲੋਨੀ ਤੋਂ। ਹੈ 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 ਆਹ ਕੱਲੂ ਕਵਰਿੰਗ ਤਿਆਰੀ ਚੱਲਦੀ ਅੰਦਰ। ਦੇਖੋ ਹੁਸਨ ਹੁਸਨ ਲਸ਼ਕਾਰੇ ਮਾਰ ਰਿਹਾ।
ਨਜ਼ਰ ਨਹੀਂ ਆਉਂਦਾ,
ਕੀ ਕਹਿੰਦਾ ਪਿਆ?
ਮੂੰਹ ਤੇ ਨਜ਼ਰ ਨਹੀਂ ਆਉਂਦਾ, ਨਜ਼ਰ ਨਹੀਂ ਆਉਂਦਾ ਹੈਗਾ।
ਮੂੰਹ ਸਿਰ ਜਿਹਦਾ ਨਜ਼ਰ ਆਣਾ ਉਹਦਾ ਆ ਰਿਹਾ।
ਕੈਮਰਾ ਬਿਲਕੁਲ ਥੱਲੇ ਜ਼ਮੀਨ ਦੇ, ਕੋਈ ਸਾਹਮਣੇ ਚੀਜ਼ ਨਜ਼ਰ ਨਹੀਂ ਆਉਂਦੀ ਹੈਗੀ।
ਆਹ ਦੇਖੋ, ਤੇ ਮੂੰਹ ਮੇਰਾ ਥੋੜ੍ਹੀ ਦੇਖਣਾ, ਮੂੰਹ ਤੇਰਾ ਦਿਖ ਰਿਹਾ।
ਜਿਹੜੀ ਤੁਸੀਂ ਜਿਹੜੀ ਤੁਸੀਂ ਪਹਿਲਾਂ ਵੀਡੀਓ ਪਾਈ ਸੀ, ਉਹ ਅਸੀਂ ਦੇਖੀ, ਉਹਦੇ ਵਿੱਚ ਥੋੜ੍ਹੀ ਕਮੀ ਪੇਸ਼ੀ, ਉਹ ਭਾਵੇਂ ਤੁਹਾਨੂੰ ਨਹੀਂ ਪਤਾ ਲੱਗਾ, ਸਾਨੂੰ ਪਤਾ ਲੱਗ ਗਿਆ।
ਹੂੰ ਸਾਨੂੰ ਪਤਾ ਲੱਗ ਗਿਆ ਸੀ, ਅੱਜ ਆਪਾਂ ਦੂਰ ਕਰ ਲਈ ਏ। ਜਿਹੜੀ ਇਹ ਵੀਡੀਓ ਬਣ ਰਹੀ ਏ, ਇਹ ਪੂਰਾ ਕੈਮਰਾ ਸਿੱਧਾ ਹੈ ਔਰ ਸੜਕ ਦੇ ਨਾਲ ਨਾਲ ਉੱਪਰ ਬਿਲਡਿੰਗਾਂ ਵੀ ਨਜ਼ਰ ਆਉਣਗੀਆਂ, ਤੁਸੀਂ ਫਿਕਰ ਨਾ ਕਰੋ।
ਠੀਕ ਹੈ ਜੀ।
ਆਂਦੇ ਨੁਕਸ ਕੱਢ ਦਿੱਤਾ ਹੈ ਮੰਮਾ। ਦੋਸਤੋ, ਤੁਸੀਂ ਸੋਚ ਰਹੇ ਹੋਣੇ ਕਿ ਬਾਈਕ ਤੋਂ ਇੱਕਦਮ ਗੱਡੀ ਦਾ ਸਟੀਅਰਿੰਗ ਕਿੱਦਾਂ ਆ ਗਿਆ ਨਾ, ਪਰ ਐਕਚੁਅਲੀ ਗਰਮੀ ਥੋੜ੍ਹੀ ਜ਼ਿਆਦਾ ਹੋ ਗਈ ਹੈ ਤੇ ਹੁਣ ਲੱਗਦਾ ਵੀ ਬਾਈਕ ਨੂੰ ਵੀ ਥੋੜ੍ਹਾ ਜਿਹਾ ਵਿਰਾਮ ਦੇਣਾ ਪਏਗਾ, ਕਿਉਂਕਿ ਮੌਸਮ ਦੇ ਮੁਤਾਬਿਕ ਹੀ ਹੈ। ਜੇ ਤੇ ਸ਼ਾਮ ਨੂੰ ਜਾਂ ਅਰਲੀ ਮਾਰਨਿੰਗ ਕਿਤੇ ਆਉਣਾ ਜਾਣਾ ਹੋਏ ਫਿਰ ਬਾਈਕ ਵਾਰਾ ਖਾਂਦੀ ਆ। ਦੁਪਹਿਰ ਦੇ ਸਮੇਂ ਜਿਹੜਾ ਉਹ ਥੋੜ੍ਹਾ ਜਿਹਾ ਸਮੱਸਿਆ ਆਉਂਦੀ ਆ ਗਰਮੀ ਦੀ। ਹਾਂ ਮਿੱਤਰੋ, ਕਿੱਦਾਂ ਵੀ ਠੀਕ ਸਾਰੇ? ਤੋਂ ਪਿਛਲੇ ਦਿਨੀ ਕੁਝ ਬੜੀ ਚੁਣਾਵੀ ਹਲਚਲ ਜਿਹੜੀ ਉਹ ਜਲੰਧਰ ਸ਼ਹਿਰ ਦੇ ਵਿੱਚ ਰਹੀ ਹੈ ਤੇ ਪੋਲੀਟੀਕਲ ਥੋੜ੍ਹਾ ਜਿਹਾ ਮੈਂ ਵੀ ਹੈਗਾ, ਤੁਹਾਨੂੰ ਪਤਾ ਹੀ ਹੈ ਕਿ ਥੋੜ੍ਹਾ ਜਿਹਾ ਪੋਲੀਟੀਕਲ ਟੱਚ ਅਸੀਂ ਰੱਖਦੇ ਹਾਂ। ਥੋੜ੍ਹੀਆਂ ਗੱਲਾਂ ਬਾਤਾਂ ਜਿਹੜੀਆਂ ਹੁੰਦੀਆਂ ਰਹਿੰਦੀਆਂ ਨੇ। ਜਿਹੜਾ ਆਪਣਾ ਦੂਸਰਾ ਚੈਨਲ ਹੈ kk ਟਾਕ ਸ਼ੋ, ਉਹਦੇ ਵਿੱਚ ਪੋਲੀਟੀਕਲ ਗੱਲਾਂ ਜਿਹੜੀਆਂ ਅਸੀਂ ਕਰਦੇ ਰਹਿੰਦੇ ਹਾਂ ਔਰ ਹੋਣਾ ਵੀ ਚਾਹੀਦਾ, ਕਿਉਂਕਿ ਵੋਟਿੰਗ ਕਿਉਂਕਿ ਵੋਟਾਂ ਆ ਰਹੀਆਂ ਨੇ ਤੇ ਇਹਨਾਂ ਹੀ ਵੋਟਾਂ ਨੇ ਜਿਹੜਾ ਉਹ ਸਾਡੇ ਦੇਸ਼ ਦੀ ਸਰਕਾਰ ਨੂੰ ਤੈਅ ਕਰਨਾ ਤੇ ਉਹ ਲੋਕਾਂ ਨੂੰ ਤੈਅ ਕਰਨਾ ਜਿਹੜੇ ਸਾਡੇ ਦੇਸ਼ ਨੂੰ ਚਲਾਉਣ, ਅੱਛੇ ਤਰੀਕੇ ਨਾਲ ਚਲਾਉਣ। ਤੋ ਵੋਟ ਜ਼ਰੂਰ ਕਰਨੀ ਚਾਹੀਦੀ ਹੈ। ਇਹ ਅੱਜ ਦੇ ਵੀਡੀਓ ਦੇ ਵਿੱਚ ਇੱਕ ਜ਼ਰੂਰੀ ਮੈਸੇਜ ਹੈ ਤੁਹਾਨੂੰ ਸਾਰਿਆਂ ਨੂੰ ਕਿ ਵੋਟ ਜ਼ਰੂਰ ਕਰਿਓ, ਜਿਹਨੂੰ ਵੀ ਕਰਿਓ, ਜੋ ਵੀ ਤੁਹਾਡੀ ਪਸੰਦੀਦਾ ਪਾਰਟੀ ਆ, ਪਸੰਦੀਦਾ ਕੈਂਡੀਡੇਟ ਆ, ਜਿਹਨੂੰ ਮਰਜ਼ੀ ਕਰੋ, ਪਰ ਕਰੋ ਜ਼ਰੂਰ, ਕਿਉਂਕਿ ਘੱਟ ਪਰਸੈਂਟੇਜ ਜਿਹੜੀ ਵੋਟਾਂ ਦਾ ਹੋਣਾ ਉਹ ਨੁਕਸਾਨ ਕਰਦਾ, ਗਲਤ ਕੈਂਡੀਡੇਟ ਇੱਦਾਂ ਚੁਣੇ ਜਾਂਦੇ ਨੇ। ਤਾਂ ਵੋਟ ਜ਼ਰੂਰ ਕਰਿਓ। ਹਾਂ, ਅੱਜ ਦੀ ਵੀਡੀਓ ਜਿਹੜੀ ਇੱਥੋਂ ਕੰਟੀਨਿਊ ਕਰਨ ਜਾ ਰਹੇ ਹਾਂ ਅਸੀਂ। ਮੈਂ ਜਾ ਰਿਹਾ ਸੀ ਅੱਜ ਥੋੜ੍ਹਾ ਘਰ ਲਈ ਥੋੜਾ ਸਮਾਨ ਲੈਣਾ ਸੀ, ਉਹ ਲੈ ਲਿਆ ਮੈਂ। ਕਿਹੜਾ ਬਾਜ਼ਾਰ ਹੈ? ਡੋਲਫਿਨ hotel ਦੇ ਕੋਲ ਜਿਹੜੀ ਮਾਰਕੀਟ ਹੈ, ਉੱਥੋਂ ਲਿਆ। ਤੇ ਹੁਣ ਮੈਂ ਜਾ ਰਿਹਾ, ਥੋੜਾ ਪਾਰਟੀ ਵੀ ਇੱਕ ਹੈਗੀ ਹੈ, ਥੋੜਾ ਮੈਂ ਸੋਚਿਆ ਵੀ ਉੱਥੇ ਨਿਗਾਹ ਮਾਰ ਕੇ ਆਵਾਂ। ਇਹ ਸਾਰਾ ਇਲਾਕਾ ਜਿਹੜਾ ਹੈ ਟਰਾਂਸਪੋਰਟ ਨਗਰ ਹੈ ਜਲੰਧਰ ਸ਼ਹਿਰ ਦਾ। ਕਿਸੇ ਸਮੇਂ ਇੱਥੇ ਟਰਾਂਸਪੋਰਟ ਹੀ ਹੁੰਦੀਆਂ ਸੀ ਸਾਰੀਆਂ, ਹੁਣ ਤੇ ਚਲੋ ਕਾਫੀ ਬਦਲ ਗਿਆ। ਟਰਾਂਸਪੋਰਟਸ ਹੱਲੇ ਵੀ ਹੈਗੀਆਂ ਨੇ, ਇੱਧਰ ਵੀ ਹੈ, ਇੱਧਰ ਵੀ ਹੈ, ਤੇ ਪਰ ਇਹ ਵੀ ਥੋੜਾ ਅੱਗੇ ਨਾਲੋਂ ਘਟੀਆਂ, ਕਿਉਂਕਿ ਸ਼ਹਿਰ ਦੇ ਵਿੱਚੋਂ ਹੈਵੀ ਵਹੀਕਲ ਜਿਹੜੇ ਬੰਦ ਹੋ ਗਏ ਨੇ ਤੇ ਉਹਦੇ ਕਰਕੇ ਟਰਾਂਸਪੋਰਟਸ ਜਿਹੜੀਆਂ ਨੇ ਉਹ ਜਲੰਧਰ ਸ਼ਹਿਰ ਤੋਂ ਬਾਹਰ ਚਲੀਆਂ ਗਈਆਂ। ਵੈਸੇ ਇੱਕ ਚੀਜ਼ ਤੁਸੀਂ ਸੋਚਦੇ ਹੋਣੇ ਕਿ ਯਾਰ ਹਰ ਵੀਡੀਓ ਵਿੱਚ ਇਹ ਜਿਹੜਾ ਵਰਕਸ਼ਾਪ ਚੌਂਕ ਹੈ ਇਹ ਕਿਉਂ ਦਿਖਦਾ ਤੂੰ, ਕਿਉਂਕਿ ਇਸ ਸਾਈਡ ਤੇ ਜਿਹੜਾ ਕਹਿ ਲਓ ਵੀ ਕੁਦਰਤੀ ਗੱਲ ਹੈ ਕਿ ਆਵਾਜਾਈ ਵੀ ਜ਼ਿਆਦਾ ਹੈ ਤੇ ਆਪਣਾ ਕਾਰੋਬਾਰ ਵੀ ਜਿਹੜਾ ਇੱਧਰ ਨੂੰ ਜ਼ਿਆਦਾ ਹੁੰਦਾ। ਇੱਥੇ ਆਪਣੇ ਦੋਸਤ ਦਾ ਪੈਲਸ ਹੈ ਜਲ ਵਿਲਾਸ, ਤੇ ਅਕਸਰ ਜਿਹੜਾ ਇੱਧਰੋਂ ਆਣਾ ਜਾਣਾ ਆਪਣਾ ਲੱਗਾ ਰਹਿੰਦਾ, ਇਸ ਕਰਕੇ ਤੁਹਾਨੂੰ ਜਿਹੜਾ ਚੌਂਕ ਹੈ ਇਹ ਹਮੇਸ਼ਾ ਦਿਖਦਾ ਰਹੇਗਾ। ਤਾਂ ਜ਼ਰੂਰੀ ਨਹੀਂ ਕਿ ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਸੜਕਾਂ ਦਿਖਾਣੀ ਹੈ, ਥੋੜਾ ਮੇਰੀ ਵੀ ਸ਼ਕਲ ਤੁਹਾਨੂੰ ਦਿਖਦੀ ਰਹਿਣੀ ਜ਼ਰੂਰੀ ਹੈ, ਭੁੱਲ ਨਾ ਜਾਇਓ ਯਾਰ। ਕਿਉਂਕਿ ਇੱਕ ਦੋਸਤ ਮੇਰੇ ਪਿੱਛੇ ਥੋੜੀ ਸ਼ਿਕਾਇਤ ਕਰ ਰਹੇ ਸੀ ਕਿ ਅੱਜ ਕੱਲ੍ਹ ਤੁਸੀਂ ਜਿਹੜਾ ਟਰੈਵਲਿੰਗ ਚੈਨਲ ਹੈ ਇਹਦੇ ਤੇ ਘੱਟ ਦਿਖ ਰਹੇ ਹੋ, kk ਟਾਕ ਸ਼ੋ ਹੀ ਸਾਰਾ ਦਿਖ ਰਿਹਾ। ਵੀਡੀਓਜ਼ ਜਿਹੜੀਆਂ ਚੱਲ ਰਹੀਆਂ ਸੀ, ਪਿੱਛੇ ਜਿਹੜਾ ਝਗੜਾ ਜਿਹਾ ਹੋਇਆ ਸੀ ਸਾਡੇ ਇੱਕ ਆਰਟਿਸਟ ਹੈ ਸਿਮਰਨ ਸੰਧੂ, ਤੁਸੀਂ ਦੇਖਿਆ ਹੋਣਾ, ਉਹਦੇ ਫੇਵਰ ਦੇ ਵਿੱਚ ਅਸੀਂ ਕਾਫੀ, ਚਲੋ ਸਾਡਾ ਹੱਕ ਬਣਦਾ, ਸਾਡੀ ਡਿਊਟੀ ਬਣਦੀ ਆ ਐਜ਼ ਏ ਪ੍ਰੋਫੈਸ਼ਨਲ ਕਿ ਆਪਣੇ ਹੱਕ ਦੀ ਗੱਲ ਕਰੀਏ। ਉਹਦੀਆਂ ਵੀਡੀਓ ਮੇਰੇ ਦੋਸਤ ਕਹਿ ਰਹੇ ਸੀ ਕਿ ਉਹ ਦੇਖਣ ਨੂੰ ਮਿਲ ਰਹੀਆਂ ਅੱਜ ਕੱਲ੍ਹ, kk ਜਿਹੜਾ TRAVEL BADSHAH KIMTI kesar ਹੈ ਉਹ ਕਿਤੇ ਛੁਪਿਆ ਜਿਹਾ ਨਜ਼ਰ ਆ ਰਿਹਾ। ਇਹ ਛੁਪਿਆ ਇਸ ਕਰਕੇ ਕਰਕੇ ਆ ਦੋਸਤੋ, ਥੋੜਾ ਜਿਹਾ ਕੰਮ ਦਾ ਰੁਝੇਵਿਆਂ ਕਰਕੇ ਬਾਹਰ ਨਹੀਂ ਨਿਕਲ ਪਾ ਰਹੇ। ਤੇ ਤੁਹਾਨੂੰ ਦੱਸਿਆ ਸੀ ਕਿ ਉਹ ਟੂਰ ਅਸੀਂ ਕਰਨੇ ਵੀ ਨੇ, ਤੇ ਫਿਲਹਾਲ ਜਿਹੜਾ ਜਲੰਧਰ ਸ਼ਹਿਰ ਦੇ ਟੂਰ ਤੁਹਾਨੂੰ ਕਰਾਣੇ ਰੋਜ਼ ਕਰਾਇਆ ਕਰਾਂਗੇ, ਦੂਜੇ ਤੀਜੇ ਦਿਨ ਕਰਾਇਆ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਰੋਜ਼ ਹੀ ਵੀਡੀਓ ਸ਼ੂਟ ਕਰੀਏ। ਚਲੋ ਜੀ, ਹੋ ਗਈ ਗ੍ਰੀਨ ਲਾਈਟ, ਚੱਲ ਵੀ ਚੱਲ ਮਿੱਤਰਾ। ਇੱਕ ਮੇਰੇ ਦੋਸਤ ਕਹਿ ਰਹੇ ਸੀ ਕਿ ਪਿਛਲੀ ਵੀਡੀਓ ਜਿਹੜੀ ਤੁਸੀਂ ਪਾਈ ਹੈ ਬਾਈਕ ਦੀ, ਉਹਦੇ ਵਿੱਚ ਮਿਊਜ਼ਿਕ ਕਿਉਂ ਨਹੀਂ ਕੁਛ ਐਡ ਕੀਤਾ? ਹਾਂ ਤੋ ਹਾਂ ਦੇਖਦੇ ਹਾਂ ਅੱਜ ਦੀ ਮਿਊਜ਼ਿਕ, ਅੱਜ ਦੀ ਇਸ ਵੀਡੀਓ ਦੇ ਵਿੱਚ ਮਿਊਜ਼ਿਕ ਕਰਾਂਗੇ ਐਡ ਥੋੜਾ ਜਿਹਾ। ਇਲੈਕਸ਼ਨ ਕਮਿਸ਼ਨ ਹੋ ਗਿਆ ਸਖਤ, ਆ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਲਿਖੇ ਸੀ ਸਾਰੇ ਮਿਟਾਤੇ ਉਹਨਾਂ ਨੇ। ਚਲੋ ਕੀ ਫਰਕ ਪੈਂਦਾ, ਪੋਲੀਟੀਕਲ ਪਾਰਟੀਆਂ ਕੋਲ ਬਹੁਤ ਪੈਸੇ ਆ, ਉਹ ਫਿਰ ਦੁਬਾਰਾ ਲਵਾ ਲੈਣਗੇ, ਇਹਨਾਂ ਨੂੰ ਕੀ ਆ।
ਕੋਈ ਫਰਕ ਨਹੀਂ ਪੈਂਦਾ, ਪੈਸਾ ਬਹੁਤ ਹੈ ਇਹਨਾਂ ਕੋਲ। ਪਹੁੰਚ ਗਏ ਜੀ ਆਪਾਂ hotel. ਦੇਖੀਏ, ਚੈੱਕ ਕਰੀਏ ਕੀ ਸਟੇਟਸ ਹੈ ਪਾਰਟੀ ਦਾ। ਆ ਜਾ ਵੀ ਆ ਜਾ, ਲਿਫਟ ਖਾਲੀ ਆ। ਕਈ ਵਾਰ ਨਾ ਥੋੜ੍ਹਾ ਇਸ਼ੂ ਹੋ ਜਾਂਦਾ ਕਿ ਅਸੀਂ ਜਿੱਦਾਂ ਮੈਂ ਇੱਥੇ ਸ਼ੂਟ ਕਰ ਲੈਂਦਾ ਨਾ, ਤੇ ਫਰੰਟ ਅੱਗੇ ਲਿਫਟ ਦੇ ਵਿੱਚ ਕੋਈ ਨੀਚੇ ਆਉਂਦਾ ਹੁੰਦਾ, ਥੋੜ੍ਹਾ ਫਿਰ ਉਹ ਇਤਰਾਜ਼ਯੋਗ ਗੱਲ ਹੋ ਜਾਂਦੀ ਹੈ ਨਾ। ਤੇ ਉੱਪਰ ਪਾਰਟੀ ਦੀ ਵੀਡੀਓ ਨਹੀਂ ਕਰਨੀ ਕਿਉਂਕਿ ਪ੍ਰਾਈਵੇਸੀ ਹੁੰਦੀ ਉਹਨਾਂ ਦੀ ਵੀ ਨਾ। ਤੇ ਥੋੜ੍ਹਾ ਟਾਈਮ ਮੈਨੂੰ ਲੱਗਣਾ ਇੱਥੋਂ ਹੋ ਕੇ ਫਿਰ ਨਿਕਲਦੇ ਹਾਂ ਬਾਜ਼ਾਰ ਵੱਲ ਨੂੰ, ਵਾਪਸੀ ਥੋੜ੍ਹਾ ਜਿਹੜਾ ਸਮਾਨ ਚੱਕਣਾ ਉਹ ਚੱਕ ਕੇ ਫਿਰ ਜਾਣਾ ਜੀ ਘਰ। ਤੇ ਸ਼ਾਮ ਦਾ ਫੰਕਸ਼ਨ ਜਿਹੜਾ ਉੱਥੇ ਹੁਣ ਪਹੁੰਚ ਗਏ ਜੀ ਆਪਾਂ ਸ਼ਹਿਨਸ਼ਾਹ ਪੈਲਸ, ਸਾਡੇ ਯਾਰ ਦਾ ਪੈਲਸ, ਸਾਡੇ ਭਰਾ ਦਾ ਲਾਡੀ ਦਾ, ਤੇ ਉਹਨਾਂ ਦਾ ਬੇਟਾ ਸ਼ੈਰੀ ਖੜਾ ਤਿਆਰੀ ਕਰਾ ਰਿਹਾ। ਤੇ ਇੱਕ ਵਾਰੀ ਅੰਦਰ ਨਿਗਾਹ ਮਾਰ ਲਈਏ ਤਿਆਰੀ ਸਾਰੀ ਦੀ। ਟੀਮ ਤਾਂ ਆਪਣੀ ਪਹੁੰਚ ਗਈ ਸੀ ਚਾਰ ਕੁ ਵਜੇ, ਪਰ ਚਲ ਹਾਂ ਸਹੀ ਹੈ, ਸਿਸਟਮ ਰੈਡੀ ਕਰ ਲਿਆ ਉਹਨਾਂ ਨੇ। ਤੇ ਹੁਣ ਇੱਥੇ ਹੈਗੀ ਸਾਡੇ ਯਾਰ ਦੀ ਰਿੰਗ ਸੈਰਮਨੀ ਸੁਰਜੀਤ ਦੀ, ਸਾਰਾ ਤਿਆਰ ਹੀ ਆ, ਸੈਟਅਪ ਵੀ ਰੈਡੀ ਆ, ਤੇ ਮੈਂ ਹੁਣ ਰੈਡੀ ਹੋਣਾ ਸਿਰਫ ਮੇਰਾ ਹੀ ਬਾਕੀ ਆ। ਮੈਂ ਵੀ ਚੱਲਦਾ, ਰਾਤ ਦੀ ਪਾਰਟੀ ਅਟੈਂਡ ਕਰਾਂਗੇ। ਤੇ ਵੀਡੀਓ ਨੂੰ ਕਰਦੇ ਹਾਂ ਇੱਥੇ ਖਤਮ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜਲਦੀ। ਬਾਏ।